ਦੇਖੋ ਸਹੀ ਮੈਨਤ ਜਿਵੇਂ ਅਸੀਂ ਕਹੀਏ ਇੱਥੇ ਮੁਕਾਬਲਾ ਹੈ ਹੀ ਕੋਈ ਸੁਨੀਲ ਜਖਣ ਨੇ ਚਿੱਠੀ ਲਿਖੀ ਹੈ ਚੋਣ ਕਮਿਸ਼ਨ ਨੂੰ ਕਹਦੇ ਸਾਨੂੰ ਡਾਰਾ ਵੀ ਵੋਟ ਨਹੀਂ ਪੈਣ ਦੇਣੀ ਪਸਾਨਾ ਨਹੀਂ ਕਿਸ ਤਰ੍ਹਾਂ ਦੇਖਦੇ ਨੇ ਉਹਨਾਂ ਤਾਂ ਵਾਕਈ ਨਹੀਂ ਪੈਣੀ ਸੱਚੀ ਗੱਲ ਹੈ ਉਹਨਾਂ ਨੂੰ ਵਾਕਈ ਨਹੀਂ ਪੈਣੀ ਕਿਉਂਕਿ ਉਹਨਾਂ ਨੇ 10 ਸਾਲ ਪ੍ਰਧਾਨ ਮੰਤਰੀ ਰਹੇ ਨੇ ਮੋਦੀ ਸਾਹਿਬ 10 ਸਾਲਾਂ ਦੇ ਵਿੱਚ ਤੁਸੀਂ ਆਪ ਹੀ ਦੇਖ ਲਓ ਵੀ 10 ਸਾਲਾਂ ਦੇ ਵਿੱਚ ਉਹਨਾਂ ਨੇ ਪੰਜਾਬ ਨੂੰ ਕੀ ਪੈਕੇਜ ਦਿੱਤਾ ਪੰਜਾਬ ਵਾਸਤੇ ਕੋਈ ਵੱਡਾ ਕੰਮ ਦੱਸਣ ਜਿਹੜਾ ਉਹਨਾਂ ਨੇ ਪੰਜਾਬ ਵਾਸਤੇ ਕੀਤਾ ਕਿਉਂਕਿ ਪੰਜਾਬ ਉਹ ਸਟੇਟ ਹੈ ਜਿਹੜੇ ਜਦੋਂ ਵੀ ਲੜਾਈਆਂ ਹੋਈਆਂ ਨੇ ਤਾਂ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਅੱਗੇ ਹੋ ਕੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਨੇ ਪਰ ਪੰਜਾਬ ਦੇ ਹਿੱਸੇ ਆਇਆ ਕੁਝ ਨਹੀਂ ਹੈ ਦੇਖੋ ਸਹੀ ਮਿਹਨਤ ਜਿਵੇਂ ਅਸੀਂ ਕਹੀਏ ਇੱਥੇ ਮੁਕਾਬਲਾ ਹੈ ਹੀ ਕੋਈ ਨਹੀਂ ਕਿਉਂਕਿ ਪਹਿਲੀ ਸਰਕਾਰ ਹੈ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਨ੍ਹਾਂ ਨੇ 2 ਸਾਲ ਦੇ ਵਿੱਚ ਹੀ ਜਿਹੜੇ ਕੀਤੇ ਹੋਏ ਵਾਦੇ ਨੇ ਜੋ ਅਸੀਂ 2022 ਦੀ ਇਲੈਕਸ਼ਨ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨਾਲ ਕੀਤੇ ਉਹ ਤਕਰੀਬਨ 80% ਜਿਹੜੇ ਵਾਦੇ ਨੇ ਪੂਰੇ ਕੀਤੇ ਨੇ ਬਾਕੀ ਜਿਹੜੇ ਰਹਿੰਦੇ ਨੇ ਉਹ ਅਜੇ 3 ਸਾਲ ਪਈ ਨੇ ਉਹਨਾਂ ਦੇ ਨਾਲ ਹੀ ਹੋਰ ਜਿਹੜੇ ਜਿਹੜੇ ਬਿਨਾਂ ਵਾਦਿਆਂ ਤੋਂ ਜਿਹੜੇ ਕੰਮ ਕਰਾਂਗੇ ਉਹ ਅਲੱਗ ਹੋਣਗੇ ਸੋ ਮੁੱਖ ਮੰਤਰੀ ਸਾਹਿਬ ਵੱਲੋਂ ਹਰ ਇੱਕ ਕਦਮ ਜੋ ਵੀ ਕਦਮ ਪੁੱਟਿਆ ਗਿਆ ਉਹ ਪੰਜਾਬ ਦੇ ਭਲੇ ਲਈ ਆਮ ਨਾਗਰਿਕ ਦੇ ਹਿੱਤ ਲਈ ਔਰ ਸਭ ਦੇ ਸਭ ਸਭ ਦੇ ਫਾਇਦੇ ਵਾਸਤੇ ਜਿਹੜੇ ਕਦਮ ਨੇ ਜਿਹੜੇ ਪੁੱਟਿਆ ਸੁਨੀਲ ਜਖੜ ਨੇ ਚਿੱਠੀ ਲਿਖਿਆ ਚੋਣ ਕਮਿਸ਼ਨ ਨੂੰ ਕਹਦੇ ਸਾਨੂੰ ਡਰਾ ਵੀ ਵੋਟ ਨਹੀਂ ਪੈਣ ਦੇਣੀ ਬਸਾਨਾ ਨਹੀਂ ਕਿਸ ਤਰ੍ਹਾਂ ਦੇਖਦੇ ਹੋ ਤੇ ਉਹਨਾਂ ਤਾਂ ਵਾਕਈ ਨਹੀਂ ਪੈਣੀ ਸੱਚੀ ਗੱਲ ਹੈ ਉਹਨਾਂ ਨੂੰ ਵਾਕਈ ਨਹੀਂ ਪੈਣੀ ਕਿਉਂਕਿ ਉਹਨਾਂ ਨੇ 10 ਸਾਲ ਪ੍ਰਧਾਨ ਮੰਤਰੀ ਰਹੇ ਨੇ ਮੋਦੀ ਸਾਹਿਬ 10 ਸਾਲਾਂ ਦੇ ਵਿੱਚ ਤੁਸੀਂ ਆਪ ਹੀ ਦੇਖ ਲਓ ਵੀ 10 ਸਾਲਾਂ ਦੇ ਵਿੱਚ ਉਹਨਾਂ ਨੇ ਪੰਜਾਬ ਨੂੰ ਕੀ ਪੈਕੇਜ ਦਿੱਤਾ ਪੰਜਾਬ ਵਾਸਤੇ ਕੋਈ ਵੱਡਾ ਕੰਮ ਦੱਸਣ ਜਿਹੜਾ ਉਹਨਾਂ ਨੇ ਪੰਜਾਬ ਵਾਸਤੇ ਕੀਤਾ ਕਿਉਂਕਿ ਪੰਜਾਬ ਉਹ ਸਟੇਟ ਹੈ ਜਿਹੜੇ ਜਦੋਂ ਵੀ ਲੜਾਈਆਂ ਹੋਈਆਂ ਨੇ ਤਾਂ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਅੱਗੇ ਹੋ ਕੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਨੇ ਪਰ ਪੰਜਾਬ ਦੇ ਹਿੱਸੇ ਆਇਆ ਕੁਝ ਨਹੀਂ ਹੈ ਕੇਂਦਰ ਨੇ ਹਮੇਸ਼ਾ ਮਤਰੀ ਮਾਲਾ ਬਿਹਾਰਾ ਜਿਹੜਾ ਉਹ ਪੰਜਾਬ ਨਾਲ ਕੀਤਾ ਸੋ ਇਸ ਕਰਕੇ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਔਰ ਬੀਜੇਪੀ ਨੂੰ ਮੂੰਹ ਨਹੀਂ ਲਾਉਣਗੇ ਔਰ ਚੰਗਾ ਸਬਕ ਸਿਖਾਉਣਗੇ ਸਾਹਿਬ ਕਹਿ ਰਹੇ ਨੇ ਕਿ ਜੇਕਰ ਇੰਡੀਆ ਅਗੜ ਬੰਦਨ ਦੀ ਸਰਕਾਰ ਹੈ ਜੀਆ ਦੇਸ਼ ਲਈ ਘਾਤਕ ਹਾਨੀਕਾਰਕ ਇਸ ਤਰ੍ਹਾਂ ਦੇਖਦੇ ਨੇ ਨਹੀਂ ਕੀ ਘਾਤਕ ਹੈ ਕੋਈ ਘੱਟਕ ਨਹੀਂ ਦੇਖੋ ਸਭ ਤੋਂ ਘੱਟਕ ਦਾ ਇਹ ਮੋਦੀ ਆ ਜਿਹੜਾ ਇੰਨਾ ਕਟੜ ਹੈ ਔਰ ਲੋਕਾਂ ਨੂੰ ਗੁੰਮਰਾ ਕਰ ਰਿਹਾ ਆਪਸ ਵਿੱਚ ਅਸੀਂ ਜਿਹੜਾ ਦੇਸ਼ ਆਪਣਾ ਦੇਸ਼ ਹੈ ਭਾਰਤ ਹੈ ਉਹ ਇੱਕ ਗੁਲਦਸਤ ਹੈ ਉਹਦੇ ਵਿੱਚ ਰੰਗ ਬਰੰਗੇ ਫੁੱਲ ਨੇ ਸਭ ਧਰਮਾਂ ਦਾ ਸਤਿਕਾਰ ਹੈ ਪਰ ਮੋਦੀ ਸਾਹਿਬ ਕਿਤੇ ਨਾ ਕਿਤੇ ਜਿਹੜਾ ਸਾਨੂੰ ਪਰਮਾਉਣ ਦੀ ਆਪਸ ਵਿੱਚ ਲੜਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ ਪਰ ਸਾਡੇ ਗੁਰੂ ਸਾਹਿਬਾਨ ਨੇ ਵੀ ਕਿਹਾ ਕਿ ਹਿੰਦੂ ਮੁਸਲਮ ਸਿੱਖ ਸਾਈ ਆਪਸ ਵਿੱਚ ਸਭ ਭਾਈ ਭਾਈ ਅਸੀਂ ਸਾਰੇ ਇੱਕੋ ਹੀ ਆ ਅਸੀਂ ਸਾਰੇ ਰਲ ਮਿਲ ਕੇ ਰਹਨੇ ਆ ਅਸੀਂ ਜੇ ਸਿੱਖਾਂ ਤਾਂ ਅਸੀਂ ਮੰਦਿਰ ਚ ਵੀ ਮੱਥਾ ਟੇਕਦੇ ਆ ਮਸਜਿਦ ਵੀ ਟੇਕਦੇ ਆ ਗਿਰਜਾ ਘਰ ਚ ਵੀ ਮੱਥਾ ਟੇਕਦੇ ਆ ਸਾਡੇ ਵਾਸਤੇ ਸਾਰੇ ਸਤਿਕਾਰਯੋਗ ਨੇ ਜਿਹੜੇ ਧਾਰਮਿਕ ਸਥਾਨ ਨੇ ਉਹ ਸਭ ਤੇ ਖੁੱਲੇ ਹੁੰਦੇ ਨੇ ਸੋ ਇਸ ਕਰਕੇ ਇਹਨਾਂ ਦੀ ਬੰਦੀ ਨਾ ਪਾ ਕੇ ਸਭ ਨੂੰ ਸਾਂਝੀ ਬਾਤ ਦਾ ਜਿਹੜਾ ਸੰਦੇਸ਼ ਹੈ ਉਹ ਦੇਣਾ ਚਾਹੀਦਾ ਨਰਿੰਦਰ ਮੋਦੀ ਨੇ ਅੱਜ ਸਪੀਚ 'ਚ ਕਿਹਾ ਵੀ ਜਿਹੜਾ ਆਪ ਪਾਰਟੀ ਲਾਇਸੈਂਸ ਦਿੰਦੀਆਂ ਨਸ਼ੇ ਦੇ ਸਪਲਾਕਰਾਂ ਨੂੰ ਤੇ ਆਪ ਹੋਰ ਸੇਲਰ ਨਹੀਂ ਅਸੀਂ 2 ਸਾਲ ਜੀ ਸੇਲਰ ਬਣ ਕੇ ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ ਉਹਨਾਂ ਦੇ ਜਿਹੜਾ ਖੰਡਾਏ ਹੋਏ ਕੰਡੇ ਨੇ ਅਸੀਂ ਤਾਂ ਉਹਨਾਂ ਨੂੰ ਚੁਗਣ ਲੱਗੇ ਹੋਇਆ ਔਰ ਜੇ ਮੋਦੀ ਸਾਹਿਬ ਆਹੀ ਕਰੇ ਨੇ ਅਸਲ ਦੇ ਵਿੱਚ ਸਹੀ ਮਾਇਨੇ ਦੇ ਵਿੱਚ ਜੇ ਵੱਡਾ ਇਹਦਾ ਨਸ਼ਰਾ ਸਭ ਤੋਂ ਵੱਡਾ ਕੋਈ ਪਰਲੇ ਹੈ ਤਾਂ ਬੀਜਪੀ ਅ ਤੁਸੀਂ ਦੇਖਿਆ ਪਿਛਲੇ ਸਮੇਂ ਦਰਮਿਆਨ ਕਿੰਨੀ ਵੱਡੀ ਖੇਪ ਹੈ ਜਿਹੜੀ ਉਹ ਤੋਂ ਪੋਰਟ ਤੋਂ ਫੜੀ ਗਈ ਸੀ ਪਰ ਉਹਨਾਂ ਨੇ ਉਸ ਤੇ ਕਾਰਵਾਈ ਕੀ ਕੀਤੀ ਕੋਈ ਕਾਰਵਾਈ ਨਹੀਂ ਕੀਤੀ ਅਸਲ ਦੇ ਵਿੱਚ ਸਹੀ ਮਾਇਨੇ ਚ ਨਸ਼ਾ ਹੈ ਜਿਹੜਾ ਉਹ ਬੀਜਪੀ ਜਿਹੜੀ ਉਹੀ ਵਕਾਰੀ ਹੈ ਉਹਨਾਂ ਦੀਆਂ ਪੋਰਟਾਂ ਰਾਹੀਂ ਆ ਰਿਹਾ ਬਾਰਡਰਾਂ ਤੇ ਜੇ ਆਪਾਂ ਗੱਲ ਕਰੀਏ ਉੱਥੇ ਕਿਹੜੀਆਂ ਫੋਰਸਾਂ ਨੇ ਜਿਹੜੀ ਬੀਐਸਐਫ ਆ ਜਾਂ ਹੋਰ ਆ ਉਹ ਕਿਦੇ ਅੰਦਰ ਹੈ ਉਹ ਕੇਂਦਰ ਦੇ ਅੰਦਰ ਹੈ ਫਿਰ ਇਹ ਕੇਂਦਰ ਨੂੰ ਆਪਣਾ ਕਸਾਣਾ ਚਾਹੀਦਾ ਸਕੰਝਾ ਕੋਈ ਜਿਹੜੇ ਨਾਈਜੀਰੀਆ ਤੋਂ ਆ ਕੇ ਲੈ ਕੇ ਆ ਰਹੇ ਨੇ ਉਹ ਕਿਦੇ ਰਾਹੀਂ ਆ ਰਹੇ ਨੇ ਉਹ ਕੇਂਦਰ ਕੇਂਦਰ ਦੀਆਂ ਸਿਕਿਉਰਿਟੀਆਂ ਨੇ ਉੱਥੇ ਲੱਗੀਆਂ ਹੋਈਆਂ ਉਹ ਕੇਂਦਰ ਕਰਾਰਿਆ ਭਾਜਪੀ ਕਰਾਰਿਆ ਮੋਦੀ ਕਰਾਰਿਆ ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜਮਾਨ ਉਹਨਾਂ ਦਾ ਸਭ ਨੂੰ ਕੜਾ ਸੰਦੇਸ਼ ਹੈ ਕਿ ਨਸ਼ਾ ਵੇਚਣਾ ਕੋਈ ਨਹੀਂ ਬਖਸ਼ਿਆ ਜਾਊਗਾ ਚਾਹੇ ਉਹ ਪਾਰਟੀ ਦਾ ਕਰਮਕੋਰਡਾ ਚਾਹੇ ਕਿਸੇ ਵੀ ਪਾਰਟੀ ਦਾ ਕਰਮਕੋਰਡਾ ਹੋਵੇ ਜਾਂ ਕੋਈ ਲੀਡਰ ਹੋਵੇ ਕੋਈ ਬਖਸ਼ ਨਹੀਂ ਹੋਵੇ ਜਿਹੜਾ ਫੇਰੀਆ ਦੋ ਦਿਨ ਦੀ ਉਹਦਾ ਅਸਰ ਹੋਏਗਾ ਮੋਦੀ ਦਾ ਨਹੀਂ ਮੋਦੀ ਦੀ ਕੀ ਫੇਰੀ ਹੈ ਜੀ ਜਿਹੜਾ 5-500 ਰੁਪਿਆ ਦੇ ਕੇ ਵਿਚਾਰੇ ਲੈ ਕੇ ਆਏ ਨੇ ਉਹਨਾਂ ਨੇ ਕੀ ਉਹ ਕਰਨਾ ਉਹਨਾਂ ਨੂੰ ਵਿਚਾਰਾਂ ਨੂੰ ਆਪਣੇ ਚੁੱਲ੍ਹੇ ਤੱਕ ਮਤਲਬ ਹੈ ਉਹਨਾਂ ਦਾ ਚੁੱਲਿਆਂ ਦੀ ਧਗ ਮੋਦੀ ਨੇ ਸੋ ਇਸ ਕਰਕੇ ਕੋਈ ਇਹਦੇ ਨਾਲ ਫਰਕ ਨਹੀਂ ਪੈਣਾ ਲੋਕ ਪਹਿਲਾਂ ਆਪ ਦਾ ਮਾਨ ਹੈ ਜਿਹੜਾ ਬਣਾ ਚੁੱਕੇ ਨੇ ਉਹ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਜਿਹੜਾ ਸਮਰਥਨ ਦੇਣਗੇ ਔਰ ਵੱਡੇ ਮਾਰਜਨ ਨਾਲ ਜਿੱਤ ਕੇ 13 13 ਲੋਕ ਸਭਾ ਸੀਟਾਂ ਜਿਹੜੀਆਂ ਸਾਡੇ ਐਮਪੀ ਨੇ ਉਹ ਕੇਂਦਰ ਚ ਜਾਣਗੇ ਜਿਹੜੇ ਚੌਧਰੀ ਮਾਦਰੀ ਦੇ ਵਿੱਚ ਵੱਡਾ ਇਕੱਠ ਜਿਹੜਾ ਜਿੱਤ ਕਿੰਨੇ 1500 ਦੇ ਆਸ-ਪਾਸ ਇਕੱਠ ਹੈ ਜੀ ਤੇਜਿੰਦਰ ਖਿਆਰਾ ਮੇਰੇ ਛੋਟਾ ਵੀਰ ਹੈ ਮੇਰੇ ਨਾਲ ਹੁੰਦੇ ਹਮੇਸ਼ਾ ਉਹਨਾਂ ਦਾ ਪਿੰਡ ਹੈ ਵਿੱਚ ਇੱਥੇ ਪ੍ਰੋਗਰਾਮ ਰੱਖਿਆ ਔਰ ਤਕਰੀਬਨ 200 ਦੇ ਆਸ-ਪਾਸ ਟਕਸਾਲੀ ਕਾਲੀ ਜਿਹੜੇ ਕਿ ਬਹੁਤ ਆਪਣੇ ਆਪ ਦੇ ਵਿੱਚ ਜਿਨ੍ਹਾਂ ਦੀ ਬਹੁਤ ਪਕੜ ਹੈ ਹਲਕੇ ਦੇ ਵਿੱਚ ਉਹ ਸਾਰੇ ਪਰਿਵਾਰ ਜਿਹੜੇ ਆ ਜਿਹਦੇ ਵਿੱਚ ਸਰਪੰਚ ਸਹਿਬਾਨ ਵੀ ਨੇ ਚੇਅਰਮੈਨ ਵੀ ਨੇ ਉਹ ਸਾਰੇ ਆਮ ਆਦੀ ਪਾਰਟੀ ਸ਼ਾਮਲ ਹੋ ਰਿਹਾ ਮੈਂ ਸਾਰਿਆਂ ਦਾ ਦਿਲੋਂ ਸਵਾਗਤ ਕਰਦਾ ਹਾਂ ਬਿਲਕੁਲ ਮਾਨ ਸਾਹਿਬ ਨੇ ਗੱਲ ਕਹੀ ਸੀ ਭਗੰਤ ਮਾਨ ਸਾਹਿਬ ਨੇ ਕਿ 2020 ਦੇ ਵਿੱਚ ਕਾਲੀਦਾਰ ਖਾਲੀ ਹੋ ਜਾਣਾ ਦੇਖ ਲਓ 2020 ਤੋਂ ਖਾਲੀ ਹੁੰਦਾ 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 ਹੁਣ ਤਾਂ ਬਿਲਕੁਲ ਹੀ ਖਾਲੀ ਹੋ ਗਿਆ ਜੀ ਅੱਜ ਇਹ ਹਾਲਾਤ ਹੋ ਗਏ ਕਿ ਪੰਜਾਬ ਦੇ ਵਿੱਚ ਕਾਲੀਦਲ ਦੀ ਇੱਕ ਵੀ ਸੀਟ ਨਹੀਂ ਆ ਰਹੀ ਲੋਕ ਸਭਾ ਦੇ ਤੇ ਉਹਨਾਂ ਨੂੰ ਪਤਾ ਲੱਗ ਗਿਆ ਚੰਡੀਗੜ੍ਹ ਤੋਂ ਕਾਲੀ ਦਲ ਦਾ ਕੈਂਡੀਡੇਟ ਮੈਦਾਨ ਛੱਡ ਕੇ ਭੱਜ ਗਿਆ ਜੀ ਇਹ ਹੈ ਨਾ ਇਹ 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 ਬਹੁਤ ਮਤਲਬ ਉਦਾਹਰਨ ਹੈ ਆਰਾਮ ਆਦੀ ਪਾਰਟੀ ਚੜ੍ਹਤ ਦੀ ਨਿਸ਼ਾਨੀ ਹੈ ਜੀ ਦੇਖੋ ਜੀ ਪਹਿਲਾ ਤਾਂ ਮੈਂ ਸਾਡੇ ਸਾਰੇ ਇਲਾਕਾ ਨਿਵਾਸੀਆਂ ਦਾ ਮੇਰੇ ਪਿੰਡਿਆਂ ਦਾ ਸਾਰੇ ਨਗਰ ਦੇ ਨਗਰ ਨਿਵਾਸੀ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਜੋ ਮੇਰੇ ਨਿੱਕੇ ਜਿਹੇ ਸੱਦੇ ਦੇ ਆ ਸਾਡਾ ਮੀਤ ਸੀਗਾ ਅਸੀਂ 300 ਕੁਰਸੀ ਲਾਈ ਸੀ ਵੀ 300 ਜਾਂ 400 ਦਾ ਇਕੱਠ ਹੋਣਾ ਤੇ ਆਪਣੇ ਨਗਰ ਦਾ ਜੋ ਮੈਂ ਇੱਕ ਸਵੇਰੇ ਮੇਰੇ ਕਈ ਦੋਸਤਾਂ ਨੇ ਇੱਕ ਸਟੇਟਸ ਪਾਤੇ ਫੇਸਬੁੱਕ ਤੇ ਜਾਂ ਵਟਸਐਪ ਤੇ ਵੀ ਚੌਧਰੀ ਮਾਦਰਾ ਵਿਖੇ ਮੰਤਰੀ ਸਾਹਿਬ ਆ ਰਹੇ ਨੇ ਇਕੱਠ ਹੈ ਤੇ ਅੱਜ ਰਿਕਾਰਡ ਤੋੜ ਕਾਠ ਹੈ ਜੀ ਮੈਨੂੰ ਲੱਗਦਾ 1500 ਤੋਂ 2000 ਦੇ ਜੋ ਨਜ਼ਦੀਕ ਇੱਥੇ ਇਕੱਠ ਹੈ ਜੀ ਸਾਨੂੰ ਪਿਆਰ ਕਰਨ ਵਾਲੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ ਔਰ ਇਹ ਪਹੁੰਚੇ ਨੇ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਤੁਸੀਂ ਗੱਲ ਕਰਦੇ ਹੋ ਜੁਆਇਨਿੰਗਾਂ ਦੀ ਮੈਨੂੰ ਲੱਗਦਾ ਸ਼ੁਰੂਆਤ ਹੈ ਜੀ ਅੱਜ ਅਕਾਲੀ ਦਲ ਛੱਡ ਕੇ ਕੁਝ ਕਾਂਗਰਸੀ ਨੇ ਜੋ ਆਮ ਆਦਮੀ ਪਾਰਟੀ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ ਔਰ ਅਸੀਂ ਉਹਨਾਂ ਦਾ ਉਹਨਾਂ ਦਾ ਕਦੇ ਵੀ ਮਾਣ ਔਰ ਕਦੇ ਵੀ ਉਹਨਾਂ ਨੂੰ ਇਹ ਨਹੀਂ ਲੱਗੂਗਾ ਵੀ ਅਸੀਂ ਗਲਤ ਪਾਰਟੀ ਵਿੱਚ ਆਏ ਮਾਣ ਨੂੰ ਵਧਾਵਾਗੇ ਜੋ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗ ਵੀ ਆਉਣ ਵਾਲੇ ਟਾਈਮ 'ਚ ਜੋ ਸਾਡੀ ਪਾਰਟੀ ਹੈ ਪੰਜਾਬ ਵਾਸਤੇ ਚੰਗੇ ਯੂਥ ਵਾਸਤੇ ਚੰਗੇ ਜੋ ਰੁਝਾਨ ਬਣ ਰਹੇ ਨੇ ਲੋਕਾ ਪ੍ਰਤੀ ਵੀ ਚੰਗੇ ਕੰਮ ਕਰ ਰਹੀ ਹੈ ਪਾਰਟੀ ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਬੜਾ ਮਾਣ ਹੋਊਗਾ ਵੀ ਅਸੀਂ ਜਿਹੜੀਆਂ ਇਹ ਪਾਰਟੀਆਂ ਨੇ ਕਾਂਗਰਸ ਅਕਾਲੀ ਇਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਮਲਾ ਉਹਨਾਂ ਨੂੰ ਇਸ ਚੀਜ਼ ਤੇ ਮਾਣ ਹੋਊਗਾ ਕਾਲੂ ਇਹ ਜੁਆਇਨਿੰਗ 500 ਦੀ ਵੀ ਹੋਊਗੀ ਜਿੱਤ ਸਾਡੀ ਯਕੀਨੀ ਹੈ ਜੀ ਜਿੱਤ ਦਾ ਕੋਈ ਦੋੜਾ ਨਹੀਂ ਹੈਗਾ ਇੱਕ ਕਿਸੇ ਨਾਲ ਸਾਡਾ ਕੋਈ ਮੈਚ ਨਹੀਂ 올 ਦੀ 올 ਸਿਰਫ ਡਾਕਟਰ ਬਲਵੀਰ ਸਿੰਘ ਜੀ ਜਿੱਤਣਗੇ ਕਿਸੇ ਨਾਲ ਉਹਨਾਂ ਦਾ ਕੋਈ ਮੈਚ ਨਹੀਂ ਯਾਰ ਕੋਈ ਮੁਕਾਬਲਾ ਨਹੀਂ